ਪੰਜਾਬ ਦੇ ਹੱਕ ਜ਼ਿਆਦਾਤਰ ਖੋਏ ਜਾ ਰਹੇ ਆ ਤੇ ਸਾਡੇ ਪੰਜਾਬੀਆਂ ਦਾ ਵੀ ਵਿੱਚ ਕਈਆਂ ਦਾ ਹੱਕ ਹੱਥ ਹੈਗਾ ਜ਼ਰੂਰ ਇਹਨਾਂ ਗੱਲਾਂ ਦੇ ਵਿੱਚ।
ਇਹ ਤੁਹਾਨੂੰ ਪਤਾ ਪੰਜਾਬ ਨਾਲ ਪਹਿਲੇ ਦਿਨ ਹੀ ਸੈਂਟਰ ਦਗਾ ਕਰਦੀ ਆਈ ਹੈ, ਸਾਡੇ ਮਨ 'ਚ ਭਰੋਸਾ ਹੈ ਹੀ ਨਹੀਂ ਉਹਨਾਂ ਪ੍ਰਤੀ।
ਸੈਂਟਰ ਗੌਰਮੈਂਟ ਦੇ ਉੱਤੇ ਅੱਜ ਕੱਲ੍ਹ ਯਕੀਨ ਨਹੀਂ ਕੀਤਾ ਜਾ ਸਕਦਾ।
ਸੈਂਟਰ ਸਰਕਾਰਾਂ ਤੋਂ ਥੱਲੇ ਪੰਜਾਬ ਵਾਲੀਆਂ ਸਰਕਾਰਾਂ ਦੇ ਬੰਦੇ ਹਨਾ, ਇਹ ਸਾਰਾ ਕੁਝ ਜਿਹੜੇ ਰਲ ਕੇ ਇਹ ਸਾਰਾ ਕੁਝ ਕਰਦੇ ਪਏ ਆ ਹਨਾ।
ਸਹੀ ਨਹੀਂ ਹੁੰਦੇ ਲਾਠੀ ਚਾਰਜ ਕਰਨਾ ਤਰੀਕਾ ਸਹੀ ਤੁਹਾਨੂੰ ਲੱਗਦਾ ਸਹੀ? ਉਹ ਕਿਹੜਾ ਕੋਈ ਅੱਤਵਾਦੀ ਹੈ ਜਾਂ ਗੁੰਡੇ ਨੇ, ਗੈਂਗਸਟਰ ਨੇ ਵੀ ਉਹਨਾਂ ਦੇ ਲਾਠੀ ਚਾਰਜ ਕਰੋ। ਮੰਗਾਂ ਮੰਗਣੀਆਂ ਕੋਈ ਗਲਤ ਗੱਲ ਥੋੜ੍ਹੀ ਹੈ।
ਇਹਨਾਂ ਨੂੰ ਰੜਕਦਾ ਹੀ ਪੰਜਾਬ ਹੈ ਜੀ, ਜਦ ਵੀ ਕੋਈ ਆਵਾਜ਼ ਉੱਠਦੀ ਉਹਦੇ ਖਿਲਾਫ ਕੁਛ ਆ, ਪੰਜਾਬ ਤੋਂ ਹੀ ਉੱਠਦੀ ਜੀ, ਫਿਰ ਰੜਕਦਾ ਤਾਂ ਹੀ ਇਸ ਹਿਸਾਬ ਨਾਲ ਪੰਜਾਬ ਨਾਲ ਧੱਕਾ ਕਰਦੇ ਜੀ।
ਤਾਂ ਜੇ ਜਿਹੜਾ ਲਾਠੀ ਚਾਰਜ ਆ ਉਹ ਕੋਈ ਕ੍ਰਿਮੀਨਲ ਨੇ ਜਾਂ ਕੋਈ ਉਹ ਅੱਤਵਾਦੀ ਨੇ ਜਾਂ ਉਹ ਕੋਈ ਬਹੁਤ ਵੱਡੇ ਗੈਂਗਸਟਰ ਨੇ, ਤੇ ਜਿਹੜਾ ਉਹਨਾਂ ਦੇ ਉੱਤੇ ਇੰਨਾ ਤਸ਼ੱਦਦ ਢਾਹ ਰਹੀ ਆ ਗੌਰਮੈਂਟ।
ਜਿਹੜੇ ਪ੍ਰੋਜੈਕਟਾਂ ਦੀ ਪੰਜਾਬ ਨੂੰ ਲੋੜ ਨਹੀਂ, ਉਹ ਧੱਕੇ ਨਾਲ ਪੰਜਾਬ 'ਚ ਧੱਕੀ ਜਾਂਦੇ ਆ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜੋ ਪੰਜਾਬ ਦਾ ਪੰਜਾਬ ਦਾ ਹੀ ਰਹੇ, ਸਾਡੇ ਤੋਂ ਖੋਹਾ ਨਾ ਜਾਵੇ। ਜੇ ਖੋਹਦੇ ਨੇ, ਤੁਹਾਨੂੰ ਪਤਾ ਅਸੀਂ ਬਗਾਵਤੀ ਲੋਕ ਆ, ਬਗਾਵਤ ਕਰਨੀ ਸਾਨੂੰ ਆਉਂਦੀ ਹੈ ਚੰਗੀ ਤਰ੍ਹਾਂ। ਉਹਨਾਂ ਦਾ ਇਹ ਨਹੀਂ ਪਤਾ ਲਿਖਤੀ ਦੇ ਕੇ ਵੀ ਦੁਬਾਰੇ ਕੋਈ ਨਾ ਕੋਈ ਮੁੱਦਾ ਨਵਾਂ ਉਠਾ ਦੇਣ।
ਸੋ ਭਾਜੀ, ਪੀਯੂ ਦੇ ਵਿੱਚ ਜਿਹੜਾ ਪ੍ਰੋਟੈਸਟ ਚੱਲ ਰਿਹਾ ਵਾ ਤੇ ਅ, ਕਾਫੀ ਅ, ਲੰਮੇ ਟਾਈਮ ਤੋਂ ਚੱਲ ਰਿਹਾ ਵਾ, ਸਟੂਡੈਂਟ ਕਾਫੀ ਪ੍ਰੋਟੈਸਟ ਕਰ ਰਹੇ ਨੇ ਤੇ ਅ, ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਵੀ ਲੈ ਲਈ ਆ, ਤੇ ਕੀ ਤੁਸੀਂ ਉਸ ਪ੍ਰੋਟੈਸਟ ਨੂੰ ਜਾਇਜ਼ ਮੰਨਦੇ ਹੋ ਕਿ ਨਾਜਾਇਜ਼ ਮੰਨਦੇ ਹੋ?
ਬਿਲਕੁਲ ਜਾਇਜ਼ ਹੈ। ਯੂਨੀਵਰਸਿਟੀ ਸਾਡੇ ਪੰਜਾਬ ਦੀ ਆ, ਪੰਜਾਬੀਆਂ ਨੇ ਇੰਨਾ ਬਲੀਦਾਨ ਦਿੱਤਾ ਤੇ ਉਹ ਬਣੀ ਵੀ ਪੰਜਾਬੀਆਂ ਦੇ ਪੈਸੇ ਲਈ ਆ, ਪੰਜਾਬ ਦੀ ਧਰਤੀ ਤੇ ਬਣੀ ਆ ਤੇ ਉਹ ਹੱਕ ਬਣਦਾ।
ਅਠਾਰਾਂ ਸੌ ਬਿਆਸੀ ਦੇ ਵਿੱਚ ਪਹਿਲਾਂ ਲਾਹੌਰ ਦੇ ਵਿੱਚ ਹੁੰਦੀ ਸੀਗੀ, ਹੁਣ ਪਾਰਟੀਸ਼ਨ ਤੋਂ ਬਾਅਦ ਆਪਣੇ ਇੱਧਰ ਆ ਗਈ ਚੰਡੀਗੜ੍ਹ ਦੇ ਵਿੱਚ, ਹਨਾ?
ਬਿਲਕੁਲ ਬਿਲਕੁਲ।
ਠੀਕ ਹੈ।
ਤੇ ਜਿਹਨੇ ਨਾਲ ਦੇ ਪਿੰਡ ਸੀਗੇ, ਇਹਨਾਂ ਨੇ ਸਾਰਿਆਂ ਤੋਂ ਪੈਸਾ ਇਕੱਠਾ ਕਰਕੇ ਤਾਂ ਇਹ ਕੰਪਲੀਟ ਹੋਈ ਸੀ।
ਨਾਲ ਦੇ ਪਿੰਡ ਜਿਹੜੇ ਚੰਡੀਗੜ੍ਹ ਦੇ ਆਲੇ ਦੁਆਲੇ ਵਾਲੇ ਆ।
ਜੀ ਬਿਲਕੁਲ।
ਜਿਵੇਂ ਕਿਹੜਾ ਹੁਣ ਤੋਂ ਐ ਵੀ ਹੁਣੇ ਹੁਣੇ ਹੋਈ ਸੀਗੀ, ਸ਼ੁਰੂ ਤੋਂ ਚੱਲਦੀ ਆ ਰਹੀ ਹੈ। ਅਤੇ ਰਹੀ ਗੱਲ ਵੀ ਸਰਕਾਰ ਨੇ ਨੋਟੀਫਿਕੇਸ਼ਨ ਜ਼ਰੂਰ ਲੈ ਲਈ, ਬਟ ਇਹ ਉਹੀ ਗੱਲਾਂ ਹੁੰਦੀਆਂ ਵੀ ਹੈ ਨਾ ਵੀ ਇੱਕ ਚੀਜ਼ ਦੀ ਸਟਾਰਟਿੰਗ ਤੋਂ ਕੁਛ ਕਰ ਦਿਉ, ਬਟ ਉਹ ਕਿਹੜਾ ਜਦੋਂ ਤੱਕ ਉਹ ਪੂਰਾ ਕਰਦੇ ਨਹੀਂ ਹੈ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ ਰਹਿੰਦਾ ਹੈ। ਉਹਨਾਂ ਨੋਟੀਫਿਕੇਸ਼ਨ ਲੈ ਲਈ, ਚਲੋ ਚੰਗੀ ਗੱਲ ਹੈ ਸਰਕਾਰ ਦੀ। ਜਿਉਂ ਹੀ ਉਹ ਇਲੈਕਸ਼ਨਾਂ ਦੀ ਡੇਟ ਵਗੈਰਾ ਹੈ ਨਾ ਦੱਸ ਦਿੰਦੇ ਆ, ਉਹਨਾਂ ਚਿਰ ਤੱਕ ਦੇ ਪ੍ਰੋਟੈਸਟ ਦਾ ਵੀ ਜਾਇਜ਼ ਹੈ ਹੈ ਨਾ, ਉਹਨਾਂ ਚਿਰ ਤੱਕ ਬਣਦਾ ਵੀ ਹੈ। ਜਿੰਨਾ ਚਿਰ ਤੱਕ ਉਹ ਕਰਦੇ ਨਹੀਂ, ਪ੍ਰੋਟੈਸਟ ਬਈ ਚੱਲਦਾ ਹੀ ਰਹੂਗਾ ਅਤੇ ਉਹ ਚੱਲਣਾ ਹੀ ਚਾਹੀਦਾ ਹੈਗਾ।
ਪੰਜਾਬ ਯੂਨੀਵਰਸਿਟੀ ਇੱਕ ਇਕਲੌਤੀ ਸਾਡੀ ਨਾਰਥ ਇੰਡੀਆ ਦੇ ਵਿੱਚ ਇਹੀ ਯੂਨੀਵਰਸਿਟੀ ਹੈ ਜੋ ਕਿ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰਵਾ ਰਹੀ ਹੈ। ਤਾਂ ਮੇਰੇ ਹਿਸਾਬ ਨਾਲ ਜਿੱਥੋਂ ਮੈਂ ਸੋਚ ਰਿਹਾ ਕਿ ਉਹ ਪੰਜਾਬ ਯੂਨੀਵਰਸਿਟੀ ਦਾ ਹੱਕ ਪੰਜਾਬ ਨੂੰ ਜ਼ਿਆਦਾ ਦੇਣਾ ਚਾਹੀਦਾ, ਜਿੱਥੇ ਕਿ ਪੰਜਾਬ ਦੇ ਸਟੂਡੈਂਟਸ ਨੂੰ ਇੱਕ ਵੱਖਰੀ ਕੋਟਾ ਦੇਣਾ ਚਾਹੀਦਾ ਕਿ ਜਿਹਦੇ ਹਿਸਾਬ ਨਾਲ ਕਿ ਬੱਚੇ ਇੱਕ ਬੈਟਰ ਐਜੂਕੇਸ਼ਨ ਲੈ ਸਕਣ, ਕਿਉਂਕਿ ਆਪਣੇ ਪੰਜਾਬ ਦੇ ਮੋਸਟਲੀ ਮਾਈਗ੍ਰੇਸ਼ਨ ਬਹੁਤ ਜ਼ਿਆਦਾ ਆਪਣੇ ਪੰਜਾਬ ਦੇ ਵਿੱਚ। ਮੋਸਟਲੀ ਜਿੰਨੇ ਵੀ ਆਪਣੇ ਸਟੂਡੈਂਟਸ ਆ, ਉਹ ਸਭ ਮਾਈਗ੍ਰੇਟ ਹੋ ਕੇ ਬਾਹਰਲੀਆਂ ਕੰਟਰੀਆਂ ਨੂੰ ਜਾ ਰਹੇ ਆ। ਮੋਸਟਲੀ ਕੈਨੇਡਾ ਲੋਕ ਜਾ ਰਹੇ ਆ ਪੜ੍ਹਨ ਲਈ ਜਾਂ ਆਸਟ੍ਰੇਲੀਆ ਜਾ ਰਹੇ ਆ। ਤਾਂ ਮੇਰੇ ਹਿਸਾਬ ਨਾਲ ਪੰਜਾਬ ਸਰਕਾਰ ਨੂੰ ਥੋੜ੍ਹਾ ਸੋਚਣਾ ਚਾਹੀਦਾ ਕਿ ਉਹ ਪੰਜਾਬ ਯੂਨੀਵਰਸਿਟੀ ਨੂੰ ਆਪਣੇ ਅੰਦਰ ਅੰਡਰਟੇਕ ਕਰਨ ਔਰ ਪੰਜਾਬ ਦੇ ਬੱਚਿਆਂ ਨੂੰ ਥੋੜ੍ਹਾ ਐਜੂਕੇਟ ਕਰਨ ਕਿ ਉਹ ਪੰਜਾਬ ਦੇ ਵਿੱਚ ਰਹਿ ਕੇ ਹੀ ਬਹੁਤ ਕੁਛ ਕੀਤਾ ਜਾ ਸਕਦਾ ਹੈ। ਬਹੁਤ ਕੁਛ ਆਪਣੇ ਪੰਜਾਬ ਦੇ ਵਿੱਚ ਕੰਪਨੀਜ਼ ਆ ਜਾਂ ਕੁਛ ਆਪਾਂ ਐਂਟਰਪ੍ਰਨਿਓਰ ਬਣ ਕੇ ਆਪਾਂ ਕੁਛ ਕੀਤਾ ਜਾ ਸਕਦਾ। ਤਾਂ ਮੇਰੇ ਹਿਸਾਬ ਨਾਲ ਪੰਜਾਬ ਯੂਨੀਵਰਸਿਟੀ ਅੰਡਰਟੇਕ ਕਰਨਾ ਚਾਹੀਦਾ ਪੰਜਾਬ ਨੂੰ। ਆਪਣੇ।
ਦੇਖੋ, ਜਿਹੜੀ ਪੰਜਾਬ ਯੂਨੀਵਰਸਿਟੀ ਆ, ਉਹਦਾ ਨਵੀਂ ਪੰਜਾਬ ਯੂਨੀਵਰਸਿਟੀ ਆ, ਉਹ ਹੈ ਹੀ ਪੰਜਾਬ ਦੀ ਆ। ਜੋ ਵੀ ਸਟੂਡੈਂਟ ਦੀਆਂ ਮੰਗਾਂ ਨਾ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਬਾਕੀ ਸੈਂਟਰ ਦਾ ਜੋ ਵੀ ਮਤਲਬ ਉਹਨਾਂ ਨੇ ਜੋ ਵੀ ਲਿਖਤੀ ਲਿਖਤੀ ਦੇਣ, ਜੋ ਵੀ ਵਾਪਸ ਲੈਤਾ ਹਨਾ, ਜ਼ਬਾਨੋਂ ਕਹਿਣ ਨਾਲ ਵਾਪਸ ਨਹੀਂ ਲਿਆ ਜਾਂਦਾ, ਉਹ ਤਾਂ ਫੇਰ ਕੋਈ ਨਾ ਕੋਈ ਨੋਟਿਸ ਕੱਢ ਦੇਣਗੇ। ਜਿੰਨਾ ਚਿਰ ਜਿਹੜਾ ਵੀ ਕੰਮ ਉਹਨਾਂ ਨੇ ਕਿਹਾ ਉਹ ਲਿਖਤੀ ਨਹੀਂ ਹੁੰਦਾ, ਮਤਲਬ ਭਰੋਸਾ ਨਹੀਂ ਕਰ ਸਕਦੇ ਹਨਾ ਸੈਂਟਰ ਤੇ।
ਇਲੈਕਸ਼ਨ ਇਲੈਕਸ਼ਨ ਜਦ ਤੱਕ ਨਹੀਂ ਹੁੰਦੀ ਤਦ ਤੱਕ।
ਹਾਂ, ਇਲੈਕਸ਼ਨ ਜਦ ਤੱਕ ਨਹੀਂ ਹੁੰਦੇ ਭਰੋਸਾ ਨਹੀਂ ਆਪਾਂ ਕਰ ਸਕਦੇ ਹਨਾ। ਬਾਕੀ ਤੁਹਾਨੂੰ ਪਤਾ ਪੰਜਾਬ ਨਾਲ ਪਹਿਲੇ ਦਿਨ ਹੀ ਸੈਂਟਰ ਦਗਾ ਕਰਦੀ ਆਈ ਹੈ, ਸਾਡੇ ਮਨ 'ਚ ਭਰੋਸਾ ਹੈ ਹੀ ਨਹੀਂ ਉਹਨਾਂ ਪ੍ਰਤੀ ਹੈ।
ਹੂੰ
ਉਹਨਾਂ ਦਾ ਇਹ ਨਹੀਂ ਪਤਾ ਲਿਖਤੀ ਦੇ ਕੇ ਵੀ ਦੁਬਾਰੇ ਕੋਈ ਨਾ ਕੋਈ ਮੁੱਦਾ ਨਵਾਂ ਉਠਾ ਦੇਣ।
ਜਿਹਦਾ ਕਿਸਾਨੀ ਅੰਦੋਲਨ ਵੇਲੇ ਹੋਇਆ
ਹਾਂ, ਕਿਸਾਨੀ ਅੰਦੋਲਨ ਵੇਲੇ। ਬਾਕੀ ਜਿਹੜਾ ਮੁੱਦਾ ਹੈ ਪੰਜਾਬ ਦਾ, ਉਹ ਸਟੂਡੈਂਟਾਂ ਦਾ ਵੀ ਹੈ, ਕਿਸਾਨਾਂ ਦਾ ਵੀ, ਸਾਰੇ ਪੰਜਾਬ ਦਾ ਹੀ ਹੈ। ਤੁਹਾਨੂੰ ਪਤਾ ਧਰਨੇ ਤੇ ਕਿਸਾਨ ਵੀ ਆ ਰਹੇ ਨੇ, ਸਾਰੀਆਂ ਜਥੇਬੰਦੀਆਂ ਆ ਰਹੀਆਂ ਨੇ। ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜੋ ਪੰਜਾਬ ਦਾ ਪੰਜਾਬ ਦਾ ਹੀ ਰਹੇ, ਸਾਡੇ ਤੋਂ ਖੋਹਾ ਨਾ ਜਾਵੇ। ਜੇ ਖੋਹਦੇ ਨੇ, ਤੁਹਾਨੂੰ ਪਤਾ ਅਸੀਂ ਬਗਾਵਤੀ ਲੋਕ ਹਾਂ, ਬਗਾਵਤ ਕਰਨੀ ਸਾਨੂੰ ਆਉਂਦੀ ਹੈ ਚੰਗੀ ਤਰ੍ਹਾਂ।
ਸੈਂਟਰ ਗੌਰਮੈਂਟ ਦੇ ਉੱਤੇ ਅੱਜ ਕੱਲ੍ਹ ਯਕੀਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕਿਸਾਨ ਅੰਦੋਲਨ ਦੇ ਟਾਈਮ ਵੀ ਉਹਨਾਂ ਨੇ ਆਪਣਾ ਨੋਟੀਫਿਕੇਸ਼ਨ ਵਾਪਸ ਲੈ ਲਿਆ ਸੀਗਾ, ਜਿਹੜਾ ਬਿੱਲ ਸੀਗਾ ਉਹ ਵੀ ਉਹਨਾਂ ਨੇ ਵਾਪਸ ਲੈ ਲਿਆ ਸੀਗਾ। ਤਾਂ ਉਹ ਤੋਂ ਬਾਅਦ ਵੀ ਅੱਜ ਤੱਕ ਵੀ ਐਮ ਐਸ ਪੀ ਜਿਹੜੀ ਉਹ ਫੁੱਲ ਤਰੀਕੇ ਦੇ ਨਾਲ ਇੰਪਲੀਮੈਂਟ ਨਹੀਂ ਹੋਈ ਹੈਗੀ। ਤਾਂ ਇਸ ਕਰਕੇ ਮੈਂ ਇੱਥੇ ਵੀ ਇਹੀ ਕਹੂੰਗਾ, ਜਿੰਨਾ ਤੱਕ ਜਿੰਨਾ ਟਾਈਮ ਸੈਂਟਰ ਗੌਰਮੈਂਟ ਐਨ ਫੁੱਲ ਫਲੈਜ ਤਰੀਕੇ ਦੇ ਨਾਲ ਆਪਣਾ ਸਹੀ ਤਰੀਕੇ ਦੇ ਨਾਲ ਮੀਡੀਆ ਦੇ ਵਿੱਚ ਆਣ ਕੇ ਇਹ ਗੱਲ ਨਹੀਂ ਕਬੂਲਦਾ ਵੀ ਅਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ ਆ, ਉਹਨਾਂ ਟੈਕ ਉਹਨਾਂ ਟਾਈਮ ਤੱਕ ਜਿਹੜਾ ਸਟੂਡੈਂਟ ਆ ਉਹਨਾਂ ਨੂੰ ਪੀਸਫੁਲੀ ਪ੍ਰੋਟੈਸਟ ਕਰਦੇ ਰਹਿਣਾ ਚਾਹੀਦਾ।
ਉਹਨਾਂ ਨੂੰ ਉਹ ਇਜਾਜ਼ਤ ਹੈ ਨਾ?
ਹਾਂਜੀ, ਮੇਰੇ ਅਕੋਰਡਿੰਗ ਤਾਂ ਇੱਦਾਂ ਹੀ ਕਰਨਾ ਚਾਹੀਦਾ ਆ। ਬਾਕੀ ਸੈਂਟਰ ਗੌਰਮੈਂਟ ਨੂੰ ਵੀ ਚਾਹੀਦਾ ਆ ਵੀ ਜਿਹੜੀ ਚੀਜ਼ ਪੰਜਾਬ ਦੇ ਅੰਡਰ ਆ, ਜਿਹਦੇ ਲਈ ਇੰਨੇ ਪੰਜਾਬੀਆਂ ਨੇ ਆਪਣੀਆਂ ਬਹੁਤ ਮਿਹਨਤ ਕੀਤੀ ਆ, ਬਹੁਤ ਸ਼ਹਾਦਤਾਂ ਦਿੱਤੀਆਂ ਆ, ਉੱਥੋਂ ਲਾਹੌਰ ਤੋਂ ਲੈ ਕੇ ਯੂਨੀਵਰਸਿਟੀ ਇੱਥੇ ਤੱਕ ਲੈ ਕੇ ਆਏ ਆ, ਬੜਾ ਇਹਨਾਂ ਨੇ ਜ਼ੋਰ ਲਾਇਆ ਆ ਇੱਥੇ ਤੱਕ ਲਿਆਉਣ ਨੂੰ ਯੂਨੀਵਰਸਿਟੀ ਨੂੰ ਹੈ ਨਾ, ਪੰਜਾਬ ਦੇ ਅੰਡਰ ਕਰਨ ਨੂੰ, ਤਾਂ ਫਿਰ ਉਹਦੇ ਉੱਤੇ ਸਿੱਧੇ ਤਰੀਕੇ ਦੇ ਨਾਲ ਹੀ ਕੋਈ ਵੀ ਚਾਹੇ ਸੈਂਟਰ ਗੌਰਮੈਂਟ ਆ ਚਾਹੇ ਹੋਰ ਕੋਈ ਵੀ ਸਟੇਟ ਆ, ਉਹਨਾਂ ਨੂੰ ਕਬਜ਼ਾ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਅਤੇ ਪੰਜਾਬ ਗੌਰਮੈਂਟ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਆ ਤਾਂ ਕਿ ਸਟੂਡੈਂਟਾਂ ਦਾ ਜਿਹੜਾ ਹੌਸਲਾ ਆ ਉਹ ਥੋੜ੍ਹਾ ਜਿਹਾ ਵਧੇ ਅਤੇ ਸਟੂਡੈਂਟ ਆਪਣੇ ਹੱਕ ਸੱਚ ਦੀ ਗੱਲ ਕਰਦੇ ਰਹਿਣ ਅਤੇ ਯੂਨੀਵਰਸਿਟੀ ਨੂੰ ਪੰਜਾਬ ਦਾ ਹੀ ਰਹਿਣ ਦਿੱਤਾ ਜਾਵੇ।
ਦੇਖੋ, ਜੋ ਵੀ ਅੱਜ ਕੱਲ੍ਹ ਹੋ ਰਿਹਾ ਪੰਜਾਬ ਦੇ ਹੱਕ ਦੇ ਵਿੱਚ, ਸਟੂਡੈਂਟ ਕਈ ਪੱਖ ਦੇ ਵਿੱਚ ਗੱਲ ਕਰਦੇ ਪਏ ਆ, ਤੇ ਜਿਹੜੇ ਪੰਜਾਬ ਦੇ ਹੱਕ ਉਹ ਪੰਜਾਬ ਦੇ ਕੋਲ ਹੀ ਹੋਣੀ ਚਾਹੀਦੇ ਆ। ਅੱਜ ਕੱਲ੍ਹ ਸੈਂਟਰ ਸਰਕਾਰ ਵੱਲੋਂ ਕੁਛ ਕੁ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ ਨਾ ਪੰਜਾਬ ਦੇ ਹੱਕ ਜ਼ਿਆਦਾਤਰ ਖੋਏ ਜਾ ਰਹੇ ਆ, ਤੇ ਸਾਡੇ ਪੰਜਾਬੀਆਂ ਦਾ ਵੀ ਵਿੱਚ ਕਈਆਂ ਦਾ ਹੱਕ ਹੱਥ ਹੈਗਾ ਜ਼ਰੂਰ ਇਹਨਾਂ ਗੱਲਾਂ ਦੇ ਵਿੱਚ। ਆਪਣੇ ਕੋਲ ਪੋਲੀਟਿਕਸ ਦੇ ਬੰਦੇ, ਜਿੱਦਾਂ ਸੈਂਟਰ ਸਰਕਾਰਾਂ ਤੋਂ ਥੱਲੇ ਪੰਜਾਬ ਵਾਲੀਆਂ ਸਰਕਾਰਾਂ ਦੇ ਬੰਦੇ ਹਨਾ, ਇਹ ਸਾਰਾ ਕੁਝ ਜਿਹੜੇ ਰਲ ਕੇ ਇਹ ਸਾਰਾ ਕੁਝ ਕਰਦੇ ਪਏ ਆ ਹਨਾ।
ਮੇਰੇ
ਬਟ ਜਿਹੜੇ ਪੰਜਾਬ ਦੇ ਹੱਕ ਉਹ ਪੰਜਾਬ ਦੇ ਕੋਲ ਹੀ ਹੋਣੇ ਚਾਹੀਦੇ ਆ। ਕੁਛ ਤੇ ਆਪਾਂ ਦੇਖਦੇ ਪਏ ਆ, ਸਟੂਡੈਂਟ ਆ ਸਾਡੇ, ਹੋਰ ਵੀ ਬਜ਼ੁਰਗ ਜਿਹੜੇ ਯੂਨੀਵਰਸਿਟੀ ਦਾ ਸਾਥ ਦੇ ਰਹੇ ਪਏ ਆ, ਪੰਜਾਬ ਦੇ ਹੱਕ ਦੇ ਲਈ ਲੜਦੇ ਆਏ ਆ ਸ਼ੁਰੂ ਤੋਂ, ਹੁਣ ਵੀ ਲੜਦੇ ਪਏ ਆ, ਤੇ ਪੰਜਾਬ ਦੇ ਹੱਕ ਦੇ ਲਈ ਜ਼ਰੂਰ ਖੜਨਾ ਚਾਹੀਦਾ। ਸੈਂਟਰ ਸਰਕਾਰ ਨੂੰ ਪੰਜਾਬ ਦਾ ਹੱਕ ਦੇਣਾ ਚਾਹੀਦਾ, ਨਾ ਕਿ ਖੋਣਾ ਚਾਹੀਦਾ। ਪੰਜਾਬ ਕਰਕੇ ਹੀ ਇੰਡੀਆ ਦਾ ਇੱਕ ਨਾਮ ਆ, ਪੰਜਾਬ ਇੱਕ ਆਪਣਾ ਵੱਖਰੀ ਹੀ ਸ਼ਾਨ ਆ। ਪੰਜਾਬ ਕਰਕੇ ਹੀ ਪੰਜਾਬ ਦੀਆਂ ਜਿਹੜੀਆਂ ਇਤਿਹਾਸਿਕ ਜਿਹੜੀਆਂ ਚੀਜ਼ਾਂ ਵਾ, ਉਹਨਾਂ ਕਰਕੇ ਹੀ ਪੰਜਾਬ ਮਸ਼ਹੂਰ ਆ। ਤੇ ਬਟ ਜੇ ਉਹ ਚੀਜ਼ਾਂ ਪੰਜਾਬ ਦੇ ਹੱਕ ਪੰਜਾਬ ਤੋਂ ਖੋਏ ਜਾਣ ਤੇ ਪੰਜਾਬ ਤੇ ਕਿਸੇ ਕੰਮ ਦਾ ਨਹੀਂ ਆ। ਪੰਜਾਬ ਪੰਜਾਬ ਦੀ ਸ਼ਾਨ ਆ।
ਪ੍ਰੋਟੈਸਟ ਬਿਲਕੁਲ ਸਹੀ ਹੈ ਜੀ, ਬਿਲਕੁਲ ਜਾਇਜ਼ ਹੈ। ਜੋ ਹੈਗਾ ਜੋ ਸਟੂਡੈਂਟਸ ਉੱਥੇ ਆਪਣਾ ਮ- ਇਹਨਾਂ ਮੰਗਾਂ ਨੂੰ ਲੈ ਕੇ ਧਰਨਾ ਜੋ ਦਿੱਤਾ ਉਹਨਾਂ ਨੇ, ਇੱਕ ਨੇ ਉਹਦੇ ਨੇ ਜੋ ਵੀ ਉਹਨਾਂ ਨੇ ਨੋਟੀਫਿਕੇਸ਼ਨ ਵਾਪਸ ਲਿਆ, ਸਾਰਾ ਉਹਦਾ ਰਿਜ਼ਲਟ ਆਇਆ ਜੀ। ਇਹ ਪ੍ਰੋਟੈਸਟ ਬਿਲਕੁਲ ਸਹੀ ਹੈ ਜੀ।
ਤੇ ਸਟੂਡੈਂਟਸ ਉੱਤੇ ਲਾਠੀਚਾਰਜ ਵੀ ਹੋਇਆ ਵਾ ਪੁਲਿਸ ਵੱਲੋਂ, ਤੇ ਕੀ ਉਹ ਅ, ਪੁਲਿਸ ਦਾ ਤਰੀਕਾ ਠੀਕ ਸੀ ਕਿ ਨਹੀਂ? ਤੁਹਾਨੂੰ ਉਸ ਚੀਜ਼ ਨੂੰ ਕਿੱਦਾਂ ਦੇਖ
ਲਾਠੀ ਚਾਰਜ ਤਾਂ ਹੁੰਦਾ ਹੀ ਆਇਆ, ਤਰੀਕੇ ਸਹੀ ਨਹੀਂ ਹੁੰਦੇ। ਲਾਠੀ ਚਾਰਜ ਕਰਨਾ ਤਰੀਕਾ ਸਹੀ ਤੁਹਾਨੂੰ ਲੱਗਦਾ ਸਹੀ? ਬਸ ਫਿਰ ਸਾਨੂੰ ਕਿਵੇਂ ਲੱਗੂਗਾ ਵੀ ਸਹੀ ਆ ਉਹ ਤਰੀਕਾ ਸਹੀ? ਲਾਠੀ ਚਾਰਜ ਕਰਨਾ ਸਹੀ ਥੋੜ੍ਹਾ। ਉਹ ਕਿਹੜਾ ਕੋਈ ਅੱਤਵਾਦੀ ਹੈ ਜਾਂ ਗੁੰਡੇ ਨੇ, ਗੈਂਗਸਟਰ ਨੇ ਵੀ ਉਹਨਾਂ ਦੇ ਲਾਠੀ ਚਾਰਜ ਕਰੋ। ਮੰਗਾਂ ਮੰਗਣੀਆਂ ਕੋਈ ਗਲਤ ਗੱਲ ਥੋੜ੍ਹੀ ਹੈ।
ਇਹ ਤਾਂ ਇੱਕ ਗਲਤ ਚੀਜ਼ ਆ ਕਿ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਜੋ ਵੀ ਕੁਛ ਇਹ ਕਰ ਰਹੀ ਆ ਸਟੂਡੈਂਟ ਦੇ ਉੱਪਰ, ਕਿਉਂਕਿ ਸਟੂਡੈਂਟ ਕਿਆ ਹੈ ਕਿ ਆਪਣਾ ਹੱਕ ਮੰਗ ਰਹੇ ਉੱਥੇ ਉਹ, ਤਾਂ ਇੱਕ ਪੀਸਫੁਲ ਹੱਕ ਆ ਉਹਨਾਂ ਦਾ, ਤਾਂ ਉਹਨਾਂ ਨੂੰ ਇੱਕ ਪੀਸਫੁਲ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ।
ਪੀਸਫੁਲ ਪ੍ਰੋਟੈਸਟ
ਅਗਰ ਕੁਛ ਗਲਤ ਹੋ ਵੀ ਰਿਹਾ ਸੀ ਤਾਂ ਪੁਲਿਸ ਨੂੰ ਕਿਹਾ ਹੈ ਕਿ ਪੀਸਫੁਲ ਤਰੀਕੇ ਨਾਲ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ, ਬਟ ਜੋ ਵੀ ਹੋਇਆ ਉਹ ਗਲਤ ਕੀਤਾ ਪੰਜਾਬ ਸਰਕਾਰ ਨੇ ਜਾਂ ਸੈਂਟਰ ਗੌਰਮੈਂਟ, ਜਿਨ੍ਹਾਂ ਨੇ ਵੀ ਇਹ ਲਾਠੀਚਾਰਜ ਕੀਤਾ।
ਪੁਲਿਸ ਵਾਲਿਆਂ ਦਾ, ਪੁਲਿਸ ਵਾਲੇ ਵੀ ਕੀ ਕਰਨ, ਉਹਨਾਂ ਦੇ ਵੀ ਪਿੱਛੇ ਤੇ ਡੰਡਾ ਚੜ੍ਹਦਾ ਗਾ ਹੈ ਨਾ ਬਈ, ਉਹ ਵੀ ਕੀ ਕਰਨਗੇ ਅਗਲੇ। ਅਤੇ ਗਾਹਾਂ ਵਾਲੇ ਸਟੂਡੈਂਟਸ ਨੇ ਉਹ ਦੇਖ ਕੇ ਚੱਲਣਾ ਚਾਹੀਦਾ ਬਈ ਉਹ ਧਰਨੇ 'ਤੇ ਬੈਠੇ ਨੇ ਹੈ ਨਾ, ਉਹ ਤਾਂ ਪੀਸਫੁਲ ਪ੍ਰੋਟੈਸਟ ਚੱਲਦਾ ਗਾ ਉਹਨਾਂ ਦਾ, ਉਹ ਕਿਹੜਾ ਐਂ ਵੀ ਬਹੁਤ ਉੱਤੇ ਹੱਲਾਸ਼ੇਰੀ ਚੱਲਦੇ ਨੇ ਜਾਂ ਬਹੁਤ ਜ਼ਿਆਦਾ ਹੈ ਨਾ ਵੀ ਕੋਈ ਪਬਲਿਕ ਪ੍ਰੋਪਰਟੀ ਨੂੰ ਨੁਕਸਾਨ ਪਹੁੰਚਾ ਰਹੇ ਨੇ ਇੱਦਾਂ ਦੀ ਉੱਦਾਂ ਦੀ। ਪੀਸਫੁਲ ਪ੍ਰੋਟੈਸਟ ਆ ਬਈ, ਜੇ ਚੱਲਦਾ ਗਾ ਠੀਕ ਆ ਹੈ ਨਾ। ਉਹਨਾਂ ਨੂੰ ਤੁਸੀਂ ਐਂ ਵੀ ਨਾ ਕਰੋ ਵੀ ਉਹ ਹੁਣ ਇੱਕ ਪਾਸੇ ਉਹ ਸਟੂਡੈਂਟ ਨੇ ਹੈ ਨਾ, ਤੁਸੀਂ ਉਹਨਾਂ 'ਤੇ ਲਾਠੀ ਚਾਰਜ ਕਰਦੇ ਹੋ, ਬਹੁਤ ਜ਼ਿਆਦਾ ਉਹ ਹੋ ਜਾਂਦਾ ਹੈ ਨਾ ਵੀ ਸਹੀ ਨਹੀਂ ਰਹਿੰਦਾ ਹੈ।
ਮੈਂ ਤਾਂ ਕਹਿੰਦਾ ਵੀ ਇਹ ਗਲਤ ਗੱਲ ਹੈ ਲਾਠੀ ਚਾਰਜ ਕਰਨਾ। ਪੰਜਾਬ ਦੀ ਪੁਲਿਸ ਵੀ ਕਰ ਰਹੀ ਹੈ ਉਹਦੇ ਲਈ ਵੀ ਗਲਤ ਹੈ, ਜੇ ਹਰਿਆਣੇ ਦੀ ਕਰ ਰਹੀ ਹੈ ਉਹਦੇ ਲਈ ਵੀ ਗਲਤ ਹੈ, ਸਾਰਿਆਂ ਲਈ ਗਲਤ ਹੈ ਲਾਠੀ ਚਾਰਜ। ਉਹ ਸਟੂਡੈਂਟ ਨੇ ਸਾਡੇ ਆਉਣ ਵਾਲਾ ਫਿਊਚਰ ਹੈ, ਉਹਨਾਂ ਜਿਹੇ ਮੰਤਰੀ ਉੱਠਣੇ, ਉਹਨਾਂ ਜਿਹੇ ਸਿੰਗਰ ਉੱਠਣੇ, ਉਹਨਾਂ ਜਿਹੇ ਬਿਜ਼ਨਸਮੈਨ ਉੱਠਣੇ, ਵੀ ਜੇ ਉਹ ਇਹ ਗੱਲਾਂ ਕਰਦੇ ਆ ਗਲਤ ਹੈ ਸਾਡੇ ਲਈ ਤਾਂ।
ਗਲਤ?
ਨਹੀਂ, ਉਹ ਗਲਤ ਗਲਤ ਕੀਤਾ ਕਿਉਂਕਿ ਉਹ ਸ਼ਾਂਤਮਈ ਸੀ। ਉਹ ਕਿਹੜੇ ਆਪਣੇ ਕੋਈ ਜਾਣੀ ਕਿ ਡੰਡ ਡੰਡੇ ਵਗੈਰਾ ਲੈ ਕੇ ਆਏ ਸੀ ਜਾਂ ਉੱਦਾਂ ਕਰਨਾ, ਇਹ ਸ਼ਾਂਤਮਈ ਸੀ ਤੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਸੀ। ਵੈਸੇ ਸਰਕਾਰ ਨੂੰ ਪਹਿਲਾਂ ਹੀ ਆ ਕੇ ਸਾਰਿਆਂ ਨੂੰ ਬੈਠ ਕੇ ਸੁਣਨੀ ਚਾਹੀਦੀ ਸੀ। ਕੋਈ ਵੀ ਮਸਲਾ ਜਿਹੜਾ ਆ ਉਹ ਸ਼ਾਂਤਮਈ ਤਰੀਕੇ ਨਾਲ ਹੱਲ ਹੋ ਸਕਦਾ। ਹੁਣ ਵੀ ਤਾਂ ਵਾਪਸ ਹੋਇਆ, ਇੰਨਾ ਕੁਛ ਹੋਇਆ, ਕਈਆਂ ਦੇ ਸੱਟਾਂ ਲੱਗੀਆਂ, ਕਈਆਂ ਤੇ ਪਰਚੇ ਹੋਏ ਆ, ਠੀਕ ਹੈ। ਉਹ ਮੇਰੇ ਹਿਸਾਬ ਨਾਲ ਤਾਂ ਇਹ ਬੈਠ ਕੇ ਗੱਲ ਹੋਣੀ ਚਾਹੀਦੀ ਸੀ, ਪਹਿਲਾਂ ਹੀ ਸਰਕਾਰ ਨੂੰ ਸੁਣਨੀ ਚਾਹੀਦੀ ਸੀ, ਕਿਉਂਕਿ ਜਿਹੜਾ ਯੂਥ ਹੈ ਆਉਣ ਵਾਲਾ ਦੇਸ਼ ਦਾ ਭਵਿੱਖ ਹੈ, ਉਹਨਾਂ ਦੀ ਸੁਣਨੀ ਚਾਹੀਦੀ ਹੈ।
ਬਹੁਤ ਸਰਾਸਰ ਇਹ ਗਲਤ ਗੱਲ ਆ। ਮੈਂ ਇਸ ਗੱਲ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹਾਂ। ਤਾਂ ਪੰਜਾਬ ਗੌਰਮੈਂਟ ਨੂੰ, ਚਾਹੇ ਚੰ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਆ, ਚਾਹੇ ਪੰਜਾਬ ਪ੍ਰਸ਼ਾਸਨ ਆ, ਉਹਨਾਂ ਨੂੰ ਚਾਹੀਦਾ ਆ ਇਹਨਾਂ ਨੂੰ ਪੀਸਫੁਲੀ ਪ੍ਰੋਟੈਸਟ ਕਰਨ ਦਿੱਤਾ ਜਾਵੇ। ਤਾਂ ਜੇ ਜਿਹੜਾ ਲਾਠੀ ਚਾਰਜ ਆ, ਉਹ ਕੋਈ ਕ੍ਰਿਮੀਨਲ ਨੇ ਜਾਂ ਕੋਈ ਉਹ ਅੱਤਵਾਦੀ ਨੇ ਜਾਂ ਉਹ ਕੋਈ ਬਹੁਤ ਵੱਡੇ ਗੈਂਗਸਟਰ ਨੇ, ਅਤੇ ਜਿਹੜਾ ਉਹਨਾਂ ਦੇ ਉੱਤੇ ਇੰਨਾ ਤਸ਼ੱਦਦ ਢਾਹ ਰਹੀ ਆ ਗੌਰਮੈਂਟ, ਤਾਂ ਇਹ ਸਰਾਸਰ ਗਲਤ ਚੀਜ਼ ਆ। ਇਹ ਉਹਨਾਂ ਨੂੰ ਪੀਸਫੁਲ ਪ੍ਰੋਟੈਸਟ ਕਰਨ ਦਿੱਤਾ ਜਾਣਾ ਚਾਹੀਦਾ ਹੈ।
ਬਿਲਕੁਲ ਗਲਤ ਹੈ ਜੀ, ਬਿਲਕੁਲ। ਪੁਲਿਸ ਵਾਲਿਆਂ ਦੇ ਵੀ ਨਿਆਣੇ ਕਿਤੇ ਨਾ ਕਿਤੇ ਪੜ੍ਹਦੇ ਤਾਂ ਹੈ, ਪਰ ਐਦਾਂ ਸਟੂਡੈਂਟ ਤੇ ਜਿਸ ਹਿਸਾਬ ਨਾਲ ਇਹ ਲਾਠੀ ਚਲਾ ਰਹੇ, ਬਿਲਕੁਲ ਗਲਤ ਹੈ ਜੀ।
ਤੁਸੀਂ ਕਿਸਾਨ ਜਥੇਬੰਦੀਆਂ ਦੀ ਗੱਲ ਕੀਤੀ ਹੈ ਤੇ ਇਹਦੇ ਵਿੱਚ ਪੋਲੀਟੀਸ਼ੀਅਨਸ ਵੀ ਆ ਰਹੇ ਨੇ, ਕਿਸਾਨ ਜਥੇਬੰਦੀਆਂ ਵੀ ਆ ਰਹੀਆਂ ਨੇ ਤੇ ਕਾਫੀ ਆਰਟਿਸਟ ਵੀ ਜੁੜ ਚੁੱਕੇ ਨੇ, ਤੇ ਕੀ ਤੁਸੀਂ ਇਸ ਪ੍ਰੋਟੈਸਟ ਨੂੰ ਪੂਰੇ ਪੰਜਾਬ ਦਾ ਹੁਣ ਬਣ ਚੁੱਕਿਆ ਹੈ ਇਦਾਂ ਦੇਖਦੇ ਹੋ?
ਇਹ ਬਣਨਾ ਵੀ ਚਾਹੀਦਾ, ਜਿਹੜੇ ਨਹੀਂ ਆਉਂਦੇ ਲੋਕ ਉਹਨਾਂ ਨੂੰ ਆਉਣਾ ਚਾਹੀਦਾ। ਅੱਜ ਪੰਜਾਬ ਯੂਨੀਵਰਸਿਟੀ ਖੁੱਸੀ ਹੈ, ਕੱਲ੍ਹ ਨੂੰ ਹੋਰ ਚੀਜ਼ਾਂ ਵੀ ਬਹੁਤ ਖੁੱਸਣਗੀਆਂ, ਜ਼ਮੀਨਾਂ ਵੀ ਖੁੱਸ ਸਕਦੀਆਂ। ਨਵੇਂ ਨਵੇਂ ਪ੍ਰੋਜੈਕਟ ਲਾਈ ਜਾਂਦੇ, ਜਿੰਨਾ ਜਿੰਨਾ 'ਚ ਜਿਹੜੇ ਪ੍ਰੋਜੈਕਟਾਂ ਦੀ ਪੰਜਾਬ ਨੂੰ ਲੋੜ ਨਹੀਂ, ਉਹ ਧੱਕੇ ਨਾਲ ਪੰਜਾਬ 'ਚ ਧੱਕੀ ਜਾਂਦੇ ਆ। ਇਹਦਾ ਮਤਲਬ ਜੇ ਅੱਜ ਆਪਾਂ ਨਾ ਆਵਾਜ਼ ਉਠਾਵਾਂਗੇ, ਉਹ ਖਤਰ ਖਤਰਾ ਸਾਡੇ ਲਈ ਵੀ। ਮੈਂ ਤਾਂ ਸਾਰਿਆਂ ਨੂੰ ਕਹਿਣਾ, ਸਟੂਡੈਂਟ ਨੇ, ਕਿਸਾਨ ਯੂਨੀਅਨ ਵਾਲੇ ਲੀਡਰ ਨੇ, ਸਾਰੇ ਲੀਡਰਾਂ ਨੂੰ ਆਉਣਾ ਚਾਹੀਦਾ। ਮੇਰੇ ਹਿਸਾਬ ਨਾਲ ਤਾਂ ਕਿਸਾਨਾਂ ਦੇ ਬੱਚੇ ਘੱਟ ਪੜ੍ਹਦੇ, ਲੀਡਰਾਂ ਦੇ ਜ਼ਿਆਦਾ ਪੜ੍ਹਦੇ ਯੂਨੀਵਰਸਿਟੀਆਂ 'ਚ। ਉਹਨਾਂ ਨੂੰ ਸੋਚਣਾ ਚਾਹੀਦਾ, ਲੀਡਰ ਵੀ ਫੇਰ ਹੀ ਪੈਦਾ ਹੋਣਗੇ ਜੇ ਪੜ੍ਹਨਗੇ, ਕੁਝ ਸਿੱਖਣ ਨੂੰ ਮਿਲੂਗਾ, ਹਨਾ। ਸਾਡੀ ਤਾਂ ਇਹੀ ਸੋਚ ਹੈ ਵੀ ਸਭ ਨੂੰ ਮਿਲ ਕੇ ਖੜ੍ਹਨਾ ਚਾਹੀਦਾ। ਇੱਕ ਚੰਗਾ ਮੁੱਦਾ, ਬਾਕੀ ਸਭ ਦਾ ਹੱਕ ਬਣਦਾ। ਉਹ ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਪੰਜਾਬ ਨੂੰ ਉਹਦੇ ਲਈ ਲੜਨਾ ਚਾਹੀਦਾ ਸਾਰਿਆਂ ਨੂੰ।
ਬਿਲਕੁਲ ਬਣ ਚੁੱਕਾ ਬਾਈ, ਕਿਉਂਕਿ ਕੋਈ ਵੀ ਕਿਉਂਕਿ ਹਾਂ ਲੰਗਰ ਵੀ ਲੱਗ ਰਹੇ ਨੇ ਨਾ, ਉਸ ਤੋਂ ਤਾਂ ਚਲੋ ਚੰਗੀ ਗੱਲ ਹੈ ਨਾ, ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਮਾੜੀ ਜਿਹੀ ਗੱਲ 'ਤੇ ਲਾ ਲਓ ਵੀ ਕੋਈ ਵੀ ਚੀਜ਼ ਹੁੰਦੀ ਹੈ ਤਾਂ ਆਪਣੇ ਘਰ ਦੇ ਵਿੱਚ ਕਿਸੇ ਵੀ ਇੱਕ ਮੈਂਬਰ 'ਤੇ ਕੋਈ ਵੀ ਕੋਈ ਵੀ ਹੈ ਨਾ ਉਹ ਲਾ ਲਓ ਵੀ ਮੁਸੀਬਤ ਆਉਂਦੀ ਹੈ ਤਾਂ ਸਾਰੇ ਇਕੱਠੇ ਹੋ ਜਾਂਦੇ। ਇਹ ਉਵੇਂ ਹੀ ਆ ਹੈ ਨਾ ਵੀ ਜਿਵੇਂ ਪੰਜਾਬ ਯੂਨੀਵਰਸਿਟੀ 'ਤੇ ਕੋਈ ਵੀ ਹੁਣ ਲਾ ਲਓ ਵੀ ਉਹਨਾਂ ਦੇ ਹੋਂਦ ਦੀ ਗੱਲ ਹੈ, ਜਿਵੇਂ ਪੰਜਾਬ ਯੂਨੀਵਰਸਿਟੀ ਪੰਜਾਬ ਤੋਂ ਜਿਵੇਂ ਖੁੱਸ ਨਾ ਜਾਵੇ, ਤਾਂ ਕਰਕੇ ਸਾਰੇ ਇਕੱਠੇ ਹੋਏ ਨੇ। ਉਹ ਤਾਂ ਚਲੋ ਵਧੀਆ ਗੱਲ ਹੈ ਨਾ, ਸਾਰਿਆਂ ਨੂੰ ਇਕੱਠੇ ਹੀ ਹੋਣਾ ਚਾਹੀਦਾ, ਕਿਉਂਕਿ ਇਹ ਉਹਨਾਂ ਚਿਰ ਇਹ ਉਹਨਾਂ ਚਿਰ ਹੀ ਸਕਸੈਸਫੁਲ ਹੋਊਗਾ ਨਾ ਜਿੰਨਾ ਚਿਰ ਸਾਰੇ ਇਕੱਠੇ ਆ ਕੇ ਉਸ ਚੀਜ਼ 'ਤੇ ਉਹ ਕਰਨਗੇ, ਨਾਲ ਹੋ ਕੇ ਕਹਾਣੀ ਲੜਨਗੇ, ਪ੍ਰੋਟੈਸਟ ਕਰਨਗੇ, ਉਹ ਸਾਰੀਆਂ ਚੀਜ਼ਾਂ ਹੋਣਗੀਆਂ ਤਾਂ ਹੀ ਸਰਕਾਰਾਂ ਤੱਕ ਵੀ ਬਈ ਉਹ ਗੱਲ ਵੀ ਆਪਣੀ ਆਵਾਜ਼ ਵੀ ਉਹਨਾਂ ਚਿਰ ਹੀ ਪਹੁੰਚਦੀ ਹੈ ਜਿੰਨਾ ਚਿਰ ਆਪਾਂ ਇਕੱਠੇ ਹੋ ਕੇ ਕਰਦੇ ਹਾਂ। ਇਕੱਲੇ ਇਕੱਲਿਆਂ ਨੂੰ ਫਿਰ ਨਾ ਉਹ ਪੁੱਛਦੇ ਨੇ, ਨਾ ਉਸ ਚੀਜ਼ ਦੀ ਉਹ ਇੰਨੀ ਗੱਲ ਰਹਿੰਦੀ ਹੈ।
ਦੇਖੋ, ਵੈਸੇ ਇਹ ਪੂਰੇ ਪੰਜਾਬ ਲਈ ਹੀ ਪ੍ਰੋਟੈਸਟ ਹੈ ਕਿ ਕਿਉਂਕਿ ਪੰਜਾਬ ਯੂਨੀਵਰਸਿਟੀ ਇੱਕ ਬਹੁਤ ਚਰਚਿਤ ਯੂਨੀਵਰਸਿਟੀ ਹੈ ਨਾਰਥ ਇੰਡੀਆ ਦੇ ਵਿੱਚ, ਤਾਂ ਪੂਰੇ ਪੰਜਾਬ ਨੂੰ ਇਸ ਦੇ ਹੱਕ ਦੇ ਵਿੱਚ ਆਉਣਾ ਚਾਹੀਦਾ ਕਿ ਪੰਜਾਬ ਯੂਨੀਵਰਸਿਟੀ ਨੂੰ ਬਚਾਇਆ ਜਾਵੇ ਜਾਂ ਉਹਦੇ ਵਿੱਚ ਜੋ ਵੀ ਉਸ ਪਾਲਿਸੀਜ਼ ਨੂੰ ਚੇਂਜ ਕਰ ਰਿਹਾ, ਉਹਨੂੰ ਪਾਲਿਸੀ ਨੂੰ ਚੇਂਜ ਹੋਣ ਤੋਂ ਬਚਾਇਆ ਜਾਵੇ।
ਨਹੀਂ, ਗੱਲ ਪੰਜਾਬ ਦਾ ਨਹੀਂ, ਜਿੰਨੇ ਵੀ ਯੂਥ ਹੈਗਾ, ਕੋਈ ਇਹ ਕਿ ਧਾਰਮਿਕ ਮਸਲਾ ਨਹੀਂ ਹੈ, ਕੋਈ ਰਾਜਨੀਤਿਕ ਮਸਲਾ ਨਹੀਂ ਹੈ, ਇਹ ਐਜੂਕੇਸ਼ਨ ਦਾ ਮਸਲਾ। ਤੇ ਜਿਹੜੇ ਹੁਣ ਜਿਹੜੇ ਕਿਸਾਨ ਜਥੇਬੰਦੀਆਂ ਹੋਈਆਂ, ਐਕਚੁਅਲੀ ਉਹ ਵੀ ਤਾਂ ਉੱਥੋਂ ਹੀ ਪੜ੍ਹ ਕੇ ਗਏ ਹੋਏ ਆ ਵਿੱਚ ਬਹੁਤ ਬਹੁਤ ਲੋਕ।
ਉਹਨਾਂ ਦੇ ਅੱਗੇ ਬੱਚੇ ਆ, ਉਹਨਾਂ ਦੀ ਅੱਗੇ ਆਉਣ ਵਾਲੀ ਜਨਰੇਸ਼ਨ ਹੈ।
ਬਿਲਕੁਲ ਜੀ ਬਿਲਕੁਲ, ਹੁਣ ਇਹ ਇਕੱਲੇ ਸਟੂਡੈਂਟਸ ਦਾ ਨਹੀਂ ਰਿਹਾ, ਇਕੱਲੇ ਪੂਰੇ ਮਤਲਬ ਪੰਜਾਬ ਲੈਵਲ ਤੋਂ ਸਾਰੇ ਕਿਸਾਨ ਜਥੇਬੰਦੀਆਂ ਹੋ ਗਈਆਂ, ਹੋਰ ਜਿੰਨੇ ਹੋ ਗਏ ਸਾਡੀਆਂ ਲੋਕਲ ਜਥੇਬੰਦੀਆਂ ਹੋ ਗਏ, ਕੋਈ ਸਮਾਜ ਸੇਵੀ ਹੋ ਗਏ, ਸਾਰੇ ਮਤਲਬ ਇਕੱਠੇ ਹੋ ਕੇ ਸਟੂਡੈਂਟ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ, ਤਾਂ ਜਾ ਕੇ ਇਹਦਾ ਹੋਇਆ ਵੀ ਨੋਟੀਫਿਕੇਸ਼ਨ ਵਾਪਸ ਲਿਆ ਇਹਨਾਂ ਨੇ।
ਕ- ਕਈ ਕਿਸਾਨਾਂ ਨੇ ਬੈਰੀਕੇਡਰ ਤੋੜ ਕੇ ਯੂਨੀਵਰਸਿਟੀ ਦੇ ਵਿੱਚ ਐਂਟਰ ਵੀ ਕੀਤਾ ਹੈ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਉਹ ਸਹੀ ਹੈ ਕਿ ਗਲਤ ਹੈ?
ਉਹ ਫਿਰ ਕਰਨਾ ਹੀ ਤਾਂ ਜੀ, ਜਦੋਂ ਪੁਲਿਸ ਉਹਨਾਂ ਨੂੰ ਵੜਨੇ ਨਹੀਂ ਦਿੰਦੀ ਸੀ। ਚੰਡੀਗੜ੍ਹ ਵੀ ਤਾਂ ਪੰਜਾਬ ਦਾ ਹੀ ਆ, ਸਾਡੀ ਆਪਣੀ ਰਾਜਧਾਨੀ ਹੈ ਜੇ ਕੁਛ ਉੱਥੇ ਸਾਡੀ ਯੂਨੀਅਨ ਟੈਰੀਟਰੀ ਜੋ ਵੀ ਹੈਗੀ ਹੈ, ਉੱਥੇ ਜੇ ਵੜਨੇ ਨਹੀਂ ਦਿੰਦੇ ਕੁਛ ਯੂਨੀਵਰਸਿਟੀ ਤਾਂ ਉੱਥੇ ਜੇ ਮੰਨ ਲਓ ਉਹਦੇ ਬੱਚੇ ਪੜ੍ਹਦੇ, ਜੇ ਅਗਰ ਉਹਦੇ ਪੇਰੈਂਟਸ ਆ ਰਹੇ ਉੱਥੇ ਧਰਨਾ ਦੇ ਰਹੇ, ਕੁਛ ਦੇ ਰਹੇ, ਇਸ ਹਿਸਾਬ ਨਾਲ ਉਹਨਾਂ ਨੂੰ ਇੱਦਾਂ ਫਿਰ ਰੋਕਣੇ ਵੀ ਨਹੀਂ ਚਾਹੀਦੇ, ਤਾਂ ਫਿਰ ਬੈਰੀਕੇਡ ਤੋੜ ਕੇ ਹੀ ਵੜਨਾ ਸੀਗਾ ਜੀ ਉੱਥੇ।
ਦੇਖੋ, ਇਹ ਵੀ ਇੱਕ ਗਲਤ ਵੇ ਆ ਕਿ ਤੁਸੀਂ ਗੇਟ ਤੋੜ ਕੇ ਅੰਦਰ ਐਂਟਰ ਕਰ ਰਹੇ ਹੋ, ਤਾਂ ਬੈਰੀਕੇਟਿੰਗ ਤੋੜ ਰਹੇ ਆ ਤਾਂ ਐਂਟਰ ਕਰ ਰਹੇ ਆ। ਤਾਂ ਉਹਨਾਂ ਨੂੰ ਇੱਕ ਪੀਸਫੁਲ ਤਰੀਕੇ ਦੇ ਨਾਲ ਉੱਥੇ ਮਾਰਚ ਕਰਨਾ ਚਾਹੀਦਾ ਸੀ, ਜਿਹਦੇ ਥਰੂ ਕਿ ਉਹ ਅੰਦਰ ਜਾਣ, ਜਾਂ ਇੱਕ ਪੀਸਫੁਲ ਵੇ ਯੂਜ਼ ਕਰ ਸਕਦੇ ਸੀ ਕਿ ਉਹ ਅੰਦਰ ਜਾਣ।
ਤੁਹਾਨੂੰ ਕੀ ਲੱਗਦਾ ਕਿ ਪੰਜਾਬ ਨੂੰ ਹੀ ਕਿਉਂ ਹਮੇਸ਼ਾ ਨਿਸ਼ਾਨਾ ਬਣਾਇਆ ਜਾਂਦਾ ਹੈ ਜਾਂ ਪੰਜਾਬ ਦੇ ਹੱਕਾਂ ਦੇ ਵਾਸਤੇ ਹੀ ਕਿਉਂ ਹਮੇਸ਼ਾ ਇੱਦਾਂ ਕਰਨੀ ਪੈਂਦੀ ਹੈ? ਕੋਈ ਕੋਈ ਹਰ ਕੋਈ ਚੀਜ਼ ਇੱਦਾਂ ਪੰਜਾਬ ਲਈ ਹੀ ਕਿਉਂ ਹੁੰਦੀ ਹੈ?
ਇਹਨਾਂ ਨੂੰ ਰੜਕਦਾ ਹੀ ਪੰਜਾਬ ਹੈ ਜੀ, ਜਦ ਵੀ ਕੋਈ ਆਵਾਜ਼ ਉੱਠਦੀ ਉਹਦੇ ਖਿਲਾਫ ਕੁਛ ਆ ਪੰਜਾਬ ਤੋਂ ਹੀ ਉੱਠਦੀ ਜੀ, ਫਿਰ ਰੜਕਦਾ ਤਾਂ ਹੀ ਇਸ ਹਿਸਾਬ ਨਾਲ ਪੰਜਾਬ ਨਾਲ ਧੱਕਾ ਕਰਦੇ ਉਹ।
ਅੱਛਾ, ਮੇਰਾ ਇੱਕ ਡਿਫਰੈਂਟ ਟੌਪਿਕ ਉੱਤੇ ਵੀ ਸਵਾਲ ਸੀਗਾ। ਇੱਕ ਸਰਤਾਜ ਜੀ ਦਾ ਗਾਣਾ ਵੀ ਆਏਗਾ ਹਿੰਦ ਦੀ ਚਾਦਰ, ਹੁਣ ਇੱਕ ਇੱਕੀ ਨਵੰਬਰ ਨੂੰ ਨਾ ਫਿਲਮ ਵੀ ਰਿਲੀਜ਼ ਹੋ ਰਹੀ ਹੈ ਤੇ ਹਿੰਦ ਦੀ ਚਾਦਰ ਸ਼ਾਇਦ ਤੁਸੀਂ ਟ੍ਰੇਲਰ ਨਹੀਂ ਦੇਖਿਆ ਹੋਣਾ ਉਹਦਾ, ਤੇ ਐਨੀਮੇਟਿਡ ਫਿਲਮ ਹੈ ਤੇ ਉੱਤੇ ਉਹਦੇ ਉੱਤੇ ਨਾ ਐਸ ਜੀ ਪੀ ਸੀ ਨੇ ਪ੍ਰੋਡਿਊਸਰਸ ਤੇ ਡਾਇਰੈਕਟਰ ਨੂੰ ਕਿਹਾ ਵਾ ਕਿ ਉਹ ਫਿਲਮ ਰਿਲੀਜ਼ ਹਾਲੇ ਨਾ ਹੋਣ ਦਿੱਤੀ ਜਾਵੇ, ਪਰ ਹੈਗੀ ਐਨੀਮੇਟਿਡ ਹੈ, ਅ, ਗੁਰੂ ਜੀ ਬਾਰੇ ਕੁਝ ਉਹਦੇ ਵਿੱਚ ਦੱਸਿਆ ਵੀ ਨਹੀਂ ਗਿਆ ਹੈ।
ਹਾਂਜੀ। ਹੂੰ।
ਤੇ ਤੁਸੀਂ ਉਸ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਅੱਜ ਕੱਲ੍ਹ ਜਿਹੜੀਆਂ ਮੀਡੀਅਮ ਹੈ ਸਭ ਤੋਂ ਜ਼ਿਆਦਾ ਉਹ ਫਿਲਮਾਂ ਦਾ ਹੀ ਆ, ਜਿਹੜੇ ਆਪਾਂ ਹਿਸਟਰੀ ਨੂੰ ਦਿਖਾਉਣਾ ਆ, ਤੇ ਤੁਹਾਨੂੰ ਕੀ ਲੱਗਦਾ ਹੈ ਉਸ ਉਹ ਚੀਜ਼ਾਂ ਅੱਗੇ ਆਉਣੀਆਂ ਚਾਹੀਦੀਆਂ ਵਾ, ਭਾਵੇਂ ਐਨੀਮੇਸ਼ਨ ਦੇ ਵਿੱਚ ਹੀ ਆਵੇ ਜਾਂ ਕੋਈ ਮਰਿਆਦਾ ਦੇ ਵਿੱਚ ਰੱਖ ਕੇ ਆਉਣੀਆਂ ਚਾਹੀਦੀਆਂ ਵਾ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਬਈ ਵੈਸੇ ਦੇਖਾਂ ਮੈਂ ਟ੍ਰੇਲਰ ਵੇਖਿਆ ਨਹੀਂ ਉਸ ਚੀਜ਼ ਦਾ, ਬਟ ਹੁੰਦਾ ਵੇਖਿਆ ਇੱਦਾਂ ਹੀ ਆ ਹੈ ਨਾ ਵੀ ਅੱਜ ਕੱਲ੍ਹ ਤਾਂ ਵੈਸੇ ਸਿਨੇਮੇ ਦਾ ਦੌਰ ਜ਼ਿਆਦਾ ਚੱਲ ਰਿਹਾ ਹੈ ਨਾ। ਹਰ ਇੱਕ ਚੀਜ਼ ਭਾਵੇਂ ਉਹ ਕਿਸੇ ਵੀ ਪੋਲੀਟੀਕਲ ਦੀ ਚੀਜ਼ ਦੇ ਰਿਲੇਟਡ ਹੋਵੇ ਜਾਂ ਹਿਸਟੋਰੀਕਲ ਕੋਈ ਵੀ ਇਵੈਂਟ ਨੂੰ ਦਿਖਾਉਣਾ ਹੋਵੇ, ਮਾਸ ਮੀਡੀਆ ਬਹੁਤ ਵਧੀਆ ਹੈ ਨਾ ਉਸ ਦੇ ਵਿੱਚ ਕੰਮ ਕਰਦੇ, ਬਹੁਤ ਲੋਕਾਂ ਤੇ ਤੱਕ ਉਹ ਚੀਜ਼ ਪਹੁੰਚਦੀ ਵੀ ਹੈ। ਹੁਣ ਇਸ ਫਿਲਮ ਦੇ ਵਿੱਚ ਕੀ ਹੈ ਇਹੋ ਜਿਹਾ ਵੀ ਐਸ ਜੀ ਪੀ ਸੀ ਨੇ ਉਹਦੇ 'ਤੇ ਰੋਕ ਲਾਤੀ, ਇਹ ਚੀਜ਼ ਤਾਂ ਬਾਈ ਜਿਨ੍ਹਾਂ ਨੇ ਦੇਖੀ ਉਹੀ ਦੱਸ ਸਕਦੇ ਨੇ ਹੈ ਨਾ। ਅਤੇ ਹੁਣ ਉਹ ਚੀਜ਼ ਠੀਕ ਹੈ ਨਹੀਂ ਹੈ ਆਪਾਂ ਵੀ ਉਹਦੀ ਦੱਸ ਸਕਦੇ ਜਦੋਂ ਆਪਾਂ ਦੇਖਾਂਗੇ ਹੈ ਨਾ। ਟ੍ਰੇਲਰ ਹਜੇ ਵੇਖਿਆ ਨਹੀਂ ਸੀਗਾ, ਜੇ ਦੇਖ ਲੈਂਦੇ ਤਾਂ ਤੁਹਾਨੂੰ ਜ਼ਿਆਦਾ ਵਧੀਆ ਦੱਸ ਸਕਦੇ ਸੀਗੇ ਬਾਈ। ਉਹੀ ਗੱਲ।
ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਭਾਜੀ?
ਵੈਸੇ ਵੀਰੇ ਆਉਣੀ ਤਾਂ ਚਾਹੀਦੀਆਂ, ਤਾਂ ਹੀ ਅੱਗੇ ਬੱਚਿਆਂ ਨੂੰ ਪਤਾ ਲੱਗੂਗਾ ਆਪਣਿਆਂ ਨੂੰ ਵੀ ਆਪਣਾ ਇਤਿਹਾਸ ਕੀ ਹੈ, ਹੈ ਨਾ, ਆਪਣੇ ਸ਼ਹੀਦਾਂ ਬਾਰੇ ਸਭ ਕੁਛ ਪਤਾ ਲੱਗੂਗਾ।
ਹਾਂਜੀ,
ਮਤਲਬ ਆਪਾਂ ਕੁਛ ਉਹਦੇ 'ਚ ਹਰਟ ਨਹੀਂ ਹੋਣਾ ਚਾਹੀਦਾ ਕਿਸੇ ਚੀਜ਼ ਨੂੰ। ਹਾਂ, ਸੈਂਟੀਮੈਂਟ ਉਹ ਨਹੀਂ ਹਰਟ ਹੋਣੀ ਚਾਹੀਦੀਆਂ, ਬਾਕੀ ਮਤਲਬ ਆਉਣੀ ਚਾਹੀਦੀਆਂ, ਵਧੀਆ ਸਹੀ ਹੈ।
ਸੈਂਟੀਮੈਂਟ ਫੀਲਿੰਗਸ ਨਹੀਂ ਹਟਾਉਣੇ ਚਾਹੀਦੇ ਤੇ ਥੋੜ੍ਹਾ ਮਰਿਆਦਾ 'ਚ ਵੀ ਰਹਿ ਕੇ ਉਸ ਚੀਜ਼ ਨੂੰ ਬਣਾਉਣਾ।
ਹਾਂ, ਥੋੜ੍ਹਾ ਮਰ ਮਰਿਆਦਾ 'ਚ ਰਹਿ ਕੇ ਬਣਨੀ ਚਾਹੀਦਾ ਸਾਰਾ ਕੁਛ।
ਤੁਸੀਂ ਕੁਝ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਆਖਿਰ ਦੇ ਵਿੱਚ?
ਹਾਂਜੀ, ਮੈਂ ਜੀ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ, ਤੁਸੀਂ ਵੀ ਸਾਰੇ ਲੋਕ ਪੰਜਾਬ ਦੇ ਜਿਹੜੇ ਵਸਨੀਕ ਆ, ਤਾਂ ਉਹਨਾਂ ਨੂੰ ਵੀ ਚਾਹੀਦਾ ਤੁਸੀਂ ਸਾਰੇ ਜਾਣੇ ਸਟੂਡੈਂਟਾਂ ਦੇ ਨਾਲ ਰਲ ਕੇ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੇ ਨਾਲ ਖੜ੍ਹੇ ਹੋਈਏ, ਤਾਂ ਕਿ ਉਹਨਾਂ ਦਾ ਹੌਸਲਾ ਜਿਹੜਾ ਆ ਉਹ ਬੁਲੰਦ ਰਹੇ ਅਤੇ ਉਹ ਆਪਣੇ ਹੱਕ ਦੀ, ਸੱਚ ਦੀ ਜਿਹੜੀ ਉਹ ਗੱਲ ਕਰਦੇ ਰਹਿਣ,
ਅਸੀਂ ਤਾਂ ਸਭ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਰਲ ਕੇ ਰਹੋ।
ਆਪਣਾ ਕੋਈ ਸੁਨੇਹਾ?
ਜੇ ਕੋਈ ਗਲਤ ਮੁੱਦਾ ਸੈਂਟਰ ਦਿੰਦੀ ਹੈ ਤਾਂ ਉਹਦਾ ਵਿਰੋਧ ਕਰੋ, ਕਰਨਾ ਵੀ ਚਾਹੀਦਾ। ਚਾਹੇ ਕੋਈ ਪੰਜਾਬ ਦੀ ਸਰਕਾਰ ਹੈ, ਜਿਹੜੇ ਵੀ ਗਲਤ ਮੁੱਦੇ ਉਠਾਉਂਦੇ ਉਹਨਾਂ ਦਾ ਵਿਰੋਧ ਕਰਨਾ ਹੀ ਚਾਹੀਦਾ। ਮੇਰਾ ਤਾਂ ਸਾਰਿਆਂ ਨੂੰ ਇਹੀ ਅਪੀਲ ਹੈ।
ਸੋ ਪੰਜਾਬ ਨੂੰ ਬਚਾਉਣਾ ਚਾਹੀਦਾ ਸਾਨੂੰ ਸਾਰਿਆਂ ਨੂੰ, ਯੂਨੀਵਰਸਿਟੀ ਦੇ ਹੱਕ ਦੇ ਵਿੱਚ ਸਾਰਿਆਂ ਨੂੰ ਖੜਨਾ ਚਾਹੀਦਾ, ਜ਼ਰੂਰ ਖੜਨਾ। ਸਾਰੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਇਹੀ ਬੇਨਤੀ ਆ ਵੀ ਇੱਕ ਵਾਰ ਜ਼ਰੂਰ ਆਪਾਂ ਇੱਕ ਵਾਰੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ ਕੇ ਇਸ ਹੱਕ ਦੇ ਵਿੱਚ ਖੜੀਏ, ਜੋ ਕਿ ਸਾਡਾ ਜੋ ਹੱਕ ਖੋਇਆ ਜਾ ਰਿਹਾ ਉਸ ਪ੍ਰਤੀ ਆਪਾਂ ਲੜ ਚੁੱਕੇ ਹਾਂ ਸੈਂਟਰ ਸਰਕਾਰ ਦੇ ਨਾਲ।
ਤਾਂ ਕਿ ਅੱਗੇ ਵਾਸਤੇ ਵੀ ਜੋ ਪੰਜਾਬ ਪੰਜਾਬ ਨਾਲ ਕੋਈ ਵਧੀਕੀ ਕਰਨ ਦੀ ਸੋਚ ਰਿਹਾ ਆ, ਤਾਂ ਉਹ ਆਪਣਾ ਜਿਹੜਾ ਉਹਨਾਂ ਦਾ ਪਲੈਨ ਆ ਉਹ ਇੱਦਾਂ ਹੀ ਧਰਿਆ ਦਾ ਧਰਿਆ ਰਹਿ ਜਾਵੇ। ਤਾਂ ਆਪਾਂ ਸਾਰੇ ਇਕਸਾਰ ਇਕੱਠੇ ਹੋ ਕੇ ਰਲ ਮਿਲ ਕੇ ਚੱਲੀਏ ਅਤੇ ਆਪਾਂ ਸਾਰੇ ਆਪਣੀ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੀਏ।